ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਮੈਂ ਆਪਣੀਆਂ ਭੈਣਾਂ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੀ ਹਾਂ ਜੋ ਕਿ ਸੋਸ਼ਲ ਮੀਡੀਆ ਨੂੰ ਲੈ ਕੇ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ ਨੇ ਜਾਂ ਘਰੇ ਕਰਦੀਆਂ ਨੇ ਜਾਂ ਬੁਟੀਕ ਤੇ ਕਰਦੀਆਂ ਨੇ ਹਨਾ, ਉਹਨਾਂ ਲਈ ਮੈਂ ਇੱਕ ਗੱਲ ਦੱਸਣ ਲੱਗੀ ਹਾਂ, ਕਿਉਂਕਿ ਅੱਜ ਦਾ ਜਿਹੜਾ ਟਾਈਮ ਹੈ ਉਹ ਹੈਗਾ ਜੀ ਸੋਸ਼ਲ ਮੀਡੀਆ ਦਾ ਹਨਾ। ਤੇ ਜਿਵੇਂ ਕਿ ਆਪਾਂ ਬੁਟੀਕ ਦਾ ਕੰਮ ਕਰਦੇ ਹਾਂ ਹਨਾ, ਬੁਟੀਕ ਦੇ ਮਤਲਬ ਆਪਣੇ ਸਿਰ ਤੇ ਸਿਰਦਰਦੀ ਦੇਖੋ ਕਿੰਨੀ ਹੁੰਦੀ ਆ ਹਨਾ, ਬੁਟੀਕ ਦਾ ਕੰਮ ਕਰਦੇ ਆ। ਤੇ ਚਲੋ ਠੀਕ ਹੈ, ਆਪਾਂ ਜਦੋਂ ਜ਼ੀਰੋ ਲੈਵਲ ਤੋਂ ਸ਼ੁਰੂ ਕਰਦੇ ਹਾਂ ਤਾਂ ਬਹੁਤ ਔਖਾ ਹੁੰਦਾ ਆਪਾਂ ਨੂੰ। ਪਰ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗੀ ਹਾਂ ਵੀ ਕਿਸੇ ਵੀ ਮੇਰੀ ਭੈਣ ਨੇ ਸੋਸ਼ਲ ਮੀਡੀਆ ਦਾ ਕੰਮ ਕਰਨਾ ਹੋਵੇ, ਨਾਲ ਬੁਟੀਕ ਦਾ ਕੰਮ ਕਰਨਾ, ਤਾਂ ਤੁਸੀਂ ਸੋਸ਼ਲ ਮੀਡੀਆ ਦਾ ਵੀ ਨਾਲ ਕਰ ਸਕਦੇ ਆ ਹਨਾ। ਕਿਉਂਕਿ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀਗਾ ਬੁਟੀਕ ਦਾ ਆਪਣਾ ਹਨਾ, ਤੇ ਉਹ ਤੋਂ ਬਾਅਦ ਮੈਂ ਦੋ ਤਿੰਨ ਸਾਲ ਚਲੋ ਮੈਂ ਬੁਟੀਕ ਦਾ ਕੰਮ ਕੀਤਾ, ਫਿਰ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਦਾ ਕੰਮ ਕਰਨਾ ਸ਼ੁਰੂ ਕਰਤਾ ਹਨਾ। ਤੇ ਫਿਰ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਵੀ ਜਿਵੇਂ ਜਦੋਂ ਮੈਂ ਸਟੈਪ ਚੱਕਿਆ ਸੀਗਾ ਇਹ ਸੋਸ਼ਲ ਮੀਡੀਆ ਦਾ, ਤੇ ਜਿਵੇਂ ਕਿ ਹੁਣ ਉਸ ਟਾਈਮ ਜਦੋਂ ਮੈਂ ਮਤਲਬ ਸੋਸ਼ਲ ਮੀਡੀਆ ਤੇ ਆਈ ਹਾਂ, ਉਦੋਂ ਮੇਰੇ ਬਾਰੇ ਗੱਲਾਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ ਸੀਗੀਆਂ ਵੀ ਇਹ ਵੀਡੀਓ ਪਾਉਂਦੀ ਹੈ, ਇਹ ਇੱਦਾਂ ਕਰਦੀ ਆ ਹਨਾ। ਤੇ ਤਕਰੀਬਨ ਆਪਣੇ ਏਰੀਏ ਦੇ ਵਿੱਚ ਸਾਰੇ ਲੱਗ ਗਏ ਵੀਡੀਓ ਪਾਉਣ, ਠੀਕ ਹੈ। ਤੇ ਮੈਂ ਹੁਣ ਆਪਣੀਆਂ ਜਿਹੜੀਆਂ ਨਵੀਆਂ ਭੈਣਾਂ ਮੇਰੀਆਂ ਉੱਠਦੀਆਂ ਨੇ, ਉਹਨਾਂ ਲਈ ਮੈਂ ਇਹ ਚੀਜ਼ ਮਤਲਬ ਦੱਸਣ ਲੱਗੀ ਹਾਂ ਵੀ ਤੁਸੀਂ ਨਾ ਇਹਦੇ ਵਿੱਚ ਇਹ ਚੀਜ਼ ਡਰੋ ਨਾ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਜਾਂ ਅਸੀਂ ਮਤਲਬ ਮਤਲਬ ਉਹ ਨਹੀਂ ਕਰਨਾ ਹੈਗਾ ਵੀ ਜਿਵੇਂ ਵੀਡੀਓ ਪਾਉਂਗੇ ਤਾਂ ਸਾਨੂੰ ਜੱਕ ਆਉਂਦੀ ਹੈ ਜਾਂ ਕੁਛ ਵੀ ਆ ਹਨਾ। ਤਾਂ ਤੁਸੀਂ, ਮੈਂ ਤੁਹਾਨੂੰ ਕਹਿਣੀ ਆ ਵੀ ਬਹੁਤ ਭੈਣਾਂ ਜਿਹੜੀਆਂ ਮੈਨੂੰ ਦੇਖ ਕੇ ਲੱਗ ਚੁੱਕੀਆਂ ਨੇ, ਸੋਸ਼ਲ ਮੀਡੀਆ ਦਾ ਕੰਮ ਸ਼ੁਰੂ ਕਰ ਦਿੱਤਾ ਉਹਨਾਂ ਨੇ, ਠੀਕ ਆ, ਤੇ ਉਹਨਾਂ ਦਾ ਕੰਮ ਚੱਲ ਵੀ ਪਿਆ ਹਨਾ। ਤੇ ਮੈਂ ਉਹੀ ਤੁਹਾਨੂੰ ਦੱਸਣ ਲੱਗੀ ਆ ਜਿਹੜੀਆਂ ਹੁਣ ਨਵੀਆਂ ਭੈਣਾਂ ਮੇਰੇ ਨਾਲ ਜੁੜ ਰਹੀਆਂ ਨੇ ਹਨਾ। ਤੇ ਜਿਵੇਂ ਕਿ ਸੋਸ਼ਲ ਮੀਡੀਆ ਦਾ ਕੰਮ ਇਹ ਹੁੰਦਾ ਏ ਵੀ ਜਿਵੇਂ ਆਪਾਂ ਕੋਈ ਵੀ ਵੀਡੀਓ ਪਾਉਂਦੇ ਆ ਹਨਾ, ਤੇ ਬਹੁਤ ਭੈਣਾਂ ਮੇਰੀਆਂ ਇੱਦਾਂ ਦੀਆਂ ਨੇ ਜਿਹੜੀਆਂ ਮੇਰੀ ਵੀਡੀਓ ਦੇਖ ਕੇ ਵੀ ਇਹ ਕਿੱਦਾਂ ਵੀਡੀਓ ਬਣਾਉਂਦੀ ਹੈ, ਕਿੱਦਾਂ ਹਨਾ ਪਾਉਂਦੀ ਆ, ਉਹ ਚੀਜ਼ ਦੇਖ ਕੇ ਉਹਨਾਂ ਨੇ ਕੈਚ ਕੀਤੀ ਆ ਹਨਾ। ਤੇ ਚਲੋ ਠੀਕ ਆ, ਆਪਾਂ ਨਾ ਕੋਈ ਵੀ ਦੇਖੋ ਕੋਈ ਵੀ ਗੁਣ ਹੈ ਢਿੱਡ 'ਚ ਸਿੱਖ ਕੇ ਨਹੀਂ ਆਉਂਦੇ ਹਨਾ, ਆਪਾਂ ਵੀ ਕਿਸੇ ਤੋਂ ਸਿੱਖਦੇ ਆ ਹਨਾ। ਜਿਵੇਂ ਕਿ ਹੁਣ ਸੋਸ਼ਲ ਮੀਡੀਆ ਦਾ ਮੈਨੂੰ ਵੀ ਨੌਲੇਜ ਨਹੀਂ ਤੀ ਇਹਦੇ ਬਾਰੇ ਵੀ ਮੈਂ ਕਿਵੇਂ ਸਟਾਰਟ ਕਰਾਂ, ਕਿਵੇਂ ਹਨਾ ਅੱਗੇ ਜਾਊਂਗੀ, ਕਿਵੇਂ ਸੋਸ਼ਲ ਮੀਡੀਆ ਦਾ ਕੰਮ ਚਲਾਉਂਗੀ ਹਨਾ। ਤੇ ਇਹ ਨਾ ਮਤਲਬ ਇਹ ਵੀ ਆਪਾਂ ਨੂੰ ਕਿਸੇ ਤੋਂ ਕੁਝ ਸਿੱਖਣ ਨੂੰ ਮਿਲਦਾ ਹਨਾ। ਤੇ ਮੈਂ ਉਹੀ ਚੀਜ਼ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਵੀ ਬੇਸ਼ੱਕ ਦੀ ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ, ਤਾਂ ਤੁਸੀਂ ਆਪਣੀ ਕਟਿੰਗ ਤੇ ਆਪਣਾ ਗੁਣ ਅੱਗੇ ਲੈ ਕੇ ਆ ਸਕਦੀਆਂ ਨੇ ਭੈਣਾਂ ਮੇਰੀਆਂ ਸਾਰੀਆਂ, ਠੀਕ ਆ। ਤੇ ਇਹ ਗੁਣ ਇੱਦਾਂ ਦਾ ਏ, ਆਪਾਂ ਨੂੰ ਕਰਕੇ ਦਿਖਾਉਣ 'ਚ ਹੀ ਪਤਾ ਲੱਗਦਾ ਅਗਲੇ ਨੂੰ ਵੀ ਹਾਂ ਇਹਨਾਂ 'ਚ ਕਿੰਨਾ ਕੁ ਟੈਲੈਂਟ ਹੈ, ਕਿੰਨਾ ਕੁ ਹੈਗਾ ਗੁਣ, ਕਿੰਨਾ ਕੁ ਨਹੀਂ ਹੈਗਾ, ਠੀਕ ਆ। ਕਿਉਂਕਿ ਇਹਦੇ ਵਿੱਚ ਇੱਦਾਂ ਹੁੰਦਾ ਸਟਿਚਿੰਗ ਦਾ ਕੰਮ ਵੀ ਜਦੋਂ ਕੋਈ ਸਟਿਚ ਕਰਵਾਉਂਦਾ ਸੂਟ, ਕੋਈ ਆਪਣਾ ਵੀ ਕਰਵਾਉਂਦਾ, ਕੋਈ ਪਿੰਡ ਦਾ ਵੀ ਕਰਵਾਉਂਦਾ ਜਾਂ ਆਪਣੇ ਏਰੀਆ ਦਾ ਕਰਵਾਉਂਦਾ, ਤਾਂ ਉਹਦੇ ਵਿੱਚ ਕੀ ਹੁੰਦਾ ਏ, ਇੱਕ ਦੂਏ ਨੂੰ ਪੁੱਛ ਕੇ ਕਈ ਵਾਰੀ ਹੁੰਦਾ ਕੋਈ ਵੀ, ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਵੀ ਦੁਨੀਆਦਾਰੀ ਕਿੱਦਾਂ ਦੀ ਚੱਲਦੀ ਆ, ਕੋਈ ਕਿਸੇ ਨੂੰ ਬਦਨਾਮ ਕਰਦਾ, ਕੋਈ ਕਿਸੇ ਨੂੰ ਮਤਲਬ ਕਿਸੇ ਦੀ ਸਰਾਹਤਾ ਕਰਦਾ ਵੀ ਹਾਂਜੀ ਉਹਨਾਂ ਦਾ ਕੰਮ ਬਹੁਤ ਵਧੀਆ, ਹਨਾ। ਤੇ ਇਹ ਗੁਣ ਜਿਹੜਾ ਆਪਾਂ ਨੇ ਨਾ ਅੱਗੇ ਲੈ ਕੇ ਆਉਣਾ, ਕਿਉਂਕਿ ਕਈ ਵਾਰ ਪਤਾ ਕੀ ਹੁੰਦਾ, ਆਪਣੇ ਗੁਣ ਦੇ ਉੱਪਰ ਨਾ ਉਂਗਲੀ ਉੱਠਦੀ ਆ। ਉਂਗਲੀ ਕਿੱਥੇ ਉੱਠਦੀ ਆ? ਆਪਾਂ ਨੂੰ ਕਿਹਾ ਜਾਂਦਾ ਵੀ ਲੈ ਇਹ ਤਾਂ ਕੱਲ੍ਹ ਦੀ ਸਿੱਖੀ ਹੋਈ ਅੱਜ ਬੁਟੀਕ ਖੋਲ੍ਹ ਕੇ ਬੈਠ ਗਈ, ਹਨਾ। ਇਹ ਚੀਜ਼ ਨਹੀਂ ਹੁੰਦੀ। ਦੇਖੋ, ਜਿਹੜਾ ਆਪਣਾ ਗੁਣ ਹੈ ਨਾ ਉਹ ਆਪਣੇ ਅੰਦਰ ਲੁਕਿਆ ਵਾ ਰਹਿ ਜਾਂਦਾ, ਕਿਉਂਕਿ ਕਈ ਭੈਣਾਂ ਨਾ ਜੱਕ ਦੀਆਂ ਮਾਰੀਆਂ ਇਹ ਚੀਜ਼ ਨਹੀਂ ਲੈ ਕੇ ਆਉਂਦੀਆਂ ਸੋਸ਼ਲ ਮੀਡੀਆ ਤੇ, ਹਨਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਹੈਗੀ ਵੀ ਤੁਸੀਂ ਆਪਣਾ ਫੇਸ ਦਿਖਾਓ, ਤੁਸੀਂ ਫੇਸ ਨਹੀਂ ਦਿਖਾਉਣਾ ਤਾਂ ਆਪਣੀ ਮਤਲਬ ਤੁਸੀਂ ਹੱਥ ਦੀ ਕਲਾ ਜ਼ਰੂਰ ਦਿਖਾਓ, ਠੀਕ ਆ। ਕਿਉਂਕਿ ਜਦੋਂ ਨਾ ਮੈਨੂੰ ਮਤਲਬ ਸੁਣਨ ਨੂੰ ਇਹ ਚੀਜ਼ਾਂ ਮਿਲਦੀਆਂ ਤੀਆਂ ਵੀ ਇਹ ਮਤਲਬ ਕੱਲ੍ਹ ਦੀ ਆਈ ਹੋਈ ਅੱਜ ਕਿੱਥੇ ਬੁਟੀਕ ਖੋਲ੍ਹ ਲਈ ਨੇ, ਇਹਨੂੰ ਕੀ ਆਉਂਦਾ ਹੋਣਾ, ਹਨਾ। ਤੇ ਮੈਂ ਤੁਹਾਨੂੰ ਉਹੀ ਚੀਜ਼ ਦੱਸਦੀ ਆ ਵੀ ਹੁਣ ਦੇਖੋ ਆਪਾਂ ਸੋਸ਼ਲ ਮੀਡੀਆ ਤੇ ਆਏ ਆ, ਸੋਸ਼ਲ ਮੀਡੀਆ ਤੇ ਆ ਕੇ ਤੁਸੀਂ ਮੇਰੀਆਂ ਭੈਣਾਂ ਮੇਰੇ ਨਾਲ ਸਾਰੀਆਂ ਜੁੜੀਆਂ ਨੇ, ਹਨਾ। ਤੁਹਾਨੂੰ ਪਤਾ ਲੱਗਿਆ ਮੇਰੇ ਬਾਰੇ 'ਚ ਵੀ ਆਪਾਂ ਕਿੱਦਾਂ ਸਟਿਚਿੰਗ ਕਰਦੇ ਨੇ, ਹਨਾ। ਆਪਾਂ ਸੋਲ੍ਹਵੇਂ ਸਾਲ ਤੋਂ ਸਟਿਚਿੰਗ ਐਵੇਂ ਹੀ ਕਰਦੇ ਆਏ ਆ, ਆਪਾਂ ਕਿਸੇ ਤੋਂ ਕੋਈ ਸਿੱਖਿਆ ਨਹੀਂ ਹੈਗਾ ਵੀ ਹਾਂਜੀ ਵੀ ਅਸੀਂ ਕਿਸੇ ਤੋਂ ਕੁਛ ਸਿੱਖ ਲਿਆ ਵੀ ਹਾਂ, ਕਿਉਂਕਿ ਮੈਂ ਸੋਲ੍ਹਵੇਂ ਸਾਲ ਦੀ ਸਟਿਚਿੰਗ ਦਾ ਕੰਮ ਕਰਦੀ ਤੀ। ਤੇ ਇਹੀ ਚੀਜ਼ ਹੁੰਦੀ ਹੈ ਅੱਗੇ। ਜਿਵੇਂ ਹੁਣ ਮੈਂ ਸੋਸ਼ਲ ਮੀਡੀਆ ਦਾ ਕੰਮ ਸ਼ੁਰੂ ਕੀਤਾ, ਮੇਰੀਆਂ ਭੈਣਾਂ ਨੇ ਮੈਨੂੰ ਦੇਖ ਕੇ ਨਾਲ ਸੋਸ਼ਲ ਮੀਡੀਆ ਦਾ ਕੰਮ ਸ਼ੁਰੂ ਕਰ ਲਿਆ, ਹਨਾ। ਤੇ ਉਹਨਾਂ ਦਾ ਚੱਲ ਵੀ ਪਿਆ, ਵਧੀਆ ਚੱਲਦਾ ਕੰਮ, ਹਨਾ। ਤੇ ਮੈਂ ਉਹੀ ਮਤਲਬ ਤੁਹਾਨੂੰ ਰਿਕੁਐਸਟ ਕਰਦੀ ਹਾਂ ਵੀ ਤੁਸੀਂ ਵੀ ਆਪਣਾ ਜਿਹੜਾ ਗੁਣ ਹੈ ਉਹ ਅੱਗੇ ਲੈ ਕੇ ਆਓ, ਹਨਾ। ਕਿਉਂਕਿ ਇੱਦਾਂ ਏ, ਹੁਣ ਦੇਖੋ ਆਪਾਂ ਘਰ ਦਾ ਕੰਮ ਕਰਦੇ ਹਾਂ ਜਦੋਂ, ਤੇ ਉਹਦੇ ਵਿੱਚ ਵੀ ਆਪਣਾ ਜਿਹੜਾ ਹੱਥ ਦਾ ਗੁਣ ਆ ਉਹ ਵੀ ਲੁਕਿਆ ਰਹਿ ਜਾਂਦਾ, ਹਨਾ। ਤੇ ਇਹ ਵੀ ਆਪਣਾ ਕੰਮ ਜ਼ਰੂਰੀ ਆ, ਠੀਕ ਆ। ਘਰ ਦਾ ਕੰਮ ਵੀ ਜ਼ਰੂਰੀ ਤੇ ਆਪਣੇ ਲਈ ਇਹ ਵੀ ਕੰਮ ਜ਼ਰੂਰੀ, ਦੋਨੋਂ ਕੰਮ ਜ਼ਰੂਰੀ ਨੇ ਆਪਣੇ, ਹਨਾ। ਤੇ ਬਾਕੀ ਜੇ ਤੁਹਾਨੂੰ ਸੋਸ਼ਲ ਮੀਡੀਆ ਬਾਰੇ ਕੁਛ ਨਹੀਂ ਪਤਾ ਲੱਗਦਾ, ਕਿਸੇ ਵੀ ਮੇਰੀ ਭੈਣ ਨੂੰ ਕੁਛ ਨਹੀਂ ਪਤਾ ਲੱਗਦਾ, ਤਾਂ ਤੁਸੀਂ ਮੈਨੂੰ ਪੁੱਛ ਸਕਦੇ ਆ, ਮੈਨੂੰ ਕਾਲ ਕਰ ਸਕਦੇ ਆ, ਹਨਾ। ਜਿਹੜਾ ਆਪਣਾ ਸਕਰੀਨ ਤੇ ਨੰਬਰ ਪਾਇਆ ਹੋਇਆ, ਤੁਸੀਂ ਉਹਦੇ ਤੇ ਕਾਲ ਕਰ ਸਕਦੇ ਆ। ਜਿਹੜੀਆਂ ਮੇਰੀਆਂ ਭੈਣਾਂ ਔਨਲਾਈਨ ਕਲਾਸਾਂ ਲਾਉਂਦੀਆਂ ਨੇ, ਤਾਂ ਸੋਸ਼ਲ ਮੀਡੀਆ ਬਾਰੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਆ, ਆਪਾਂ ਤੁਹਾਨੂੰ ਹਰ ਇੱਕ ਜਾਣਕਾਰੀ ਦਵਾਂਗੇ, ਠੀਕ ਆ, ਵੀ ਆਪਾਂ ਸੋਸ਼ਲ ਮੀਡੀਆ ਤੇ ਕਿਵੇਂ ਆਏ ਆ ਤੇ ਕਿਵੇਂ ਆਪਣਾ ਚੈਨਲ ਹੈ ਜਿਹੜਾ ਮੋਨੋਟਾਈਜ਼ ਹੁੰਦਾ ਤੇ ਕਿੱਦਾਂ ਆਪਾਂ ਅੱਗੇ ਵਧਦੇ ਆ, ਠੀਕ ਆ। ਤੇ ਮੈਂ ਨਹੀਂ ਚਾਹੁੰਦੀ ਹੈਗੀ, ਦੇਖੋ ਮੈਂ ਆਪਣਾ ਜਿਹੜਾ ਗੁਣ ਹੈ ਉਹ ਸਾਰਿਆਂ ਦੇ ਸਾਹਮਣੇ ਰੱਖਤਾ, ਹਨਾ, ਕਿਉਂਕਿ ਆਪਣੇ ਵਿੱਚ ਜਿਹੜਾ ਟੈਲੈਂਟ ਸੀਗਾ ਆਪਾਂ ਨੇ ਦਿਖਾਤਾ ਵੀ ਹਾਂਜੀ ਅਸੀਂ ਇੰਨਾ ਕੁਛ ਕਰਨੇ ਜੋਗੇ ਹੈਗੇ ਆ, ਹਨਾ। ਕਿਉਂਕਿ ਦੇਖੋ ਬਾਕੀ ਤਾਂ ਪ੍ਰਮਾਤਮਾ ਦੇ ਹੱਥ ਹੁੰਦਾ ਸਾਰਾ ਕੁਛ, ਕਿਉਂਕਿ ਜੋ ਮਹਾਰਾਜ ਨੇ ਕਰਨਾ ਉਹੀ ਹੋਣਾ। ਪਰ ਜਿਹੜੀ ਨਾ ਆਪਣੇ ਅੰਦਰ ਦੀ ਮਤਲਬ ਇੱਕ ਕਹਿੰਦੇ ਹੁੰਦੇ ਆ ਵੀ ਅੰਦਰ ਨਾ ਕੋਈ ਗੁਣ ਹੁੰਦਾ ਆਪਣੇ, ਉਹ ਆਪਾਂ ਨੂੰ ਸਾਹਮਣੇ ਲੈ ਕੇ ਆਉਣਾ ਪੈਂਦਾ। ਉਹ ਕਦੋਂ ਲੈ ਕੇ ਆਉਣਾ ਪੈਂਦਾ? ਉਹ ਵੀ ਉਦੋਂ ਆਉਂਦਾ ਆਪਣੇ ਸਾਹਮਣੇ, ਕਿਉਂਕਿ ਜਦੋਂ ਆਪਾਂ ਨੂੰ ਬੋਲ ਕਬੋਲ ਸੁਣਨੇ ਨੂੰ ਮਿਲ ਜਾਂਦੇ, ਹਨਾ, ਵੀ ਇਹਨੂੰ ਕੀ ਆਉਂਦਾ, ਇਹ ਦੋ ਮਹੀਨੇ ਦੀ ਸਿੱਖੀ ਹੋਈ ਜਾਂ ਇਹ ਕਿਤੇ ਸਿੱਖਦੀ ਆ। ਜਾਂ ਬੇਸ਼ੱਕ ਦੀ ਆਪਾਂ ਕਿਸੇ ਬੁਟੀਕ ਵਾਲੀ ਨਾਲ ਕੁੜੀ ਨਾਲ ਕੰਮ ਕਰਾਉਂਦੇ ਆ, ਹਨਾ, ਬੁਟੀਕ ਤੇ ਕੰਮ ਲੱਗੇ ਹੋਏ ਆ ਕਰਨ। ਦੇਖੋ ਕਿਸੇ ਦੀ ਹੁੰਦੀ ਆ ਵੀ ਆਪਾਂ ਪਹਿਲਾਂ ਸੋਚਦੇ ਹੁੰਦੇ ਆ ਵੀ ਚਲੋ ਕਿਸੇ ਬੁਟੀਕ ਤੇ ਆਪਾਂ ਕੰਮ ਕਰ ਲੈਂਦੇ, ਹਨਾ।
ਤੇ ਉਹਦੇ ਵਿੱਚ ਕੀ ਹੁੰਦਾ, ਉਹਦੇ ਵਿੱਚ ਆਪਾਂ ਨੂੰ ਇਹੀ ਚੀਜ਼ ਸੁਣਨ ਨੂੰ ਮਿਲਦੀ ਆ ਵੀ ਉੱਥੇ ਤਾਂ ਜੀ ਸਿੱਖਦੇ ਆ। ਜਿਹੜੇ ਬੁਟੀਕ ਵਾਲੇ ਹੁੰਦੇ ਉਹ ਵੀ ਕਹਿ ਦਿੰਦੇ ਆ ਜੀ ਇਹ ਤਾਂ ਸਾਡੇ ਕੋਲ ਤੇ ਸਿੱਖ ਕੇ ਬੁਟੀਕ ਖੋਲ੍ਹ ਕੇ ਬੈਠ ਗਿਆ ਨਾ। ਇਹ ਵੀ ਇੱਕ ਜਿਗਰਾ ਹੋਣਾ ਚਾਹੀਦਾ ਬੰਦੇ ਦੇ ਵਿੱਚ ਵੀ ਹਾਂ, ਜੇ ਤੁਹਾਡੇ ਕੋਲ ਸਿੱਖਿਆ ਤਾਂ ਅਸੀਂ ਅੱਜ ਤੁਹਾਡੇ ਬਰਾਬਰ ਬੁਟੀਕ ਖੋਲ੍ਹ ਲਈ, ਹਨਾ। ਇਹ ਚੀਜ਼ ਵੀ ਹੋ ਜਾਂਦੀ ਆ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਸਾਰੀਆਂ ਚੀਜ਼ਾਂ ਸਾਈਡ ਤੇ ਰੱਖ ਕੇ ਜਿਹੜਾ ਆਪਣਾ ਅੰਦਰ ਤੁਹਾਡੇ ਗੁਣ ਹੈ ਉਹ ਤੁਸੀਂ ਗੁਣ ਸਾਹਮਣੇ ਲੈ ਕੇ ਆਓ, ਹਨਾ, ਤੇ ਸਾਰਾ ਕਰਕੇ ਦਿਖਾਓ। ਇਹ ਤੁਹਾਡਾ ਦਿਖਣਾ ਕਿੱਥੇ ਆ? ਇਹ ਤੁਹਾਡਾ ਦਿਖਣਾ ਸਿਰਫ ਔਰ ਸਿਰਫ ਸੋਸ਼ਲ ਮੀਡੀਆ ਤੇ, ਠੀਕ ਆ। ਤੁਸੀਂ ਏਰੀਏ ਦੇ ਵਿੱਚ ਦਿਖਾ ਦੋਗੇ ਵੀ ਹਾਂ ਜੀ ਅਸੀਂ ਬੁਟੀਕ ਤੇ ਜਾਂਦੇ ਆ, ਡੇਲੀ ਇਹ ਕੰਮ ਕਰਦੇ ਆ, ਕਿਸੇ ਨੇ ਨਹੀਂ ਯਕੀਨ ਮੰਨਣਾ ਵੀ ਹਾਂ ਤੁਸੀਂ ਕਰਦੇ ਆ, ਕਿਉਂਕਿ ਇਹ ਚੀਜ਼ਾਂ ਮੇਰੇ ਨਾਲ ਬੀਤ ਚੁੱਕੀਆਂ ਨੇ। ਮੈਂ ਤਾਂ ਕਰਕੇ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਜਦੋਂ ਦੀ ਮੈਂ ਵੀਡੀਓ ਪਾਉਣ ਲੱਗੀ ਹਾਂ, ਉਦੋਂ ਮਤਲਬ ਸਾਡੇ ਇਲਾਕੇ 'ਚ ਕੋਈ ਵੀ ਵੀਡੀਓ ਨਹੀਂ ਸੀ ਇੱਦਾਂ ਪੈ ਰਹੀ, ਤੇ ਸਿਰਫ ਔਰ ਸਿਰਫ ਆਪਾਂ ਨੇ ਸ਼ੁਰੂ ਕਰਤਾ ਸੀਗਾ ਕੰਮ। ਤੇ ਹੋ ਸਕਦਾ ਵਿੱਚ ਹੋਵੇ ਕੋਈ, ਹਨਾ, ਵੀ ਜਿਵੇਂ ਕੋਈ ਪਾਉਂਦਾ ਹੋਊਗਾ ਵੀਡੀਓ, ਹਨਾ, ਪਰ ਲੇਕਿਨ ਨਹੀਂ, ਆਪਣੀ ਜਿਹੜੀ ਵੀਡੀਓ ਸੀਗੀ ਸੋਸ਼ਲ ਮੀਡੀਆ ਤੇ ਆਪਾਂ ਜਦੋਂ ਆਏ ਆ ਉਦੋਂ ਕੋਈ ਨਹੀਂ ਸੀ ਪਾਉਂਦਾ। ਉਦੋਂ ਵੀ ਜਦੋਂ ਆਪਾਂ ਨੂੰ ਨਾ ਪਤਾ ਕੀ ਆ, ਕਿੱਥੋਂ ਪਤਾ ਲੱਗਦਾ ਆਪਾਂ ਨੂੰ, ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗ ਜਾਂਦਾ ਵੀ ਅੱਜ ਕੱਲ੍ਹ ਵੀ ਫੋਨਾਂ ਤੇ ਵੀਡੀਓ, ਫੋਨਾਂ ਤੇ ਇਹ ਬੁਟੀਕ ਦਾ ਕੰਮ ਪਾਉਂਦੇ, ਇਹ ਐਂ ਕਰ ਦਿਓ, ਇਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਆਪਾਂ ਨੂੰ, ਠੀਕ ਹੈ। ਤਾਂ ਕਰਕੇ ਮੈਂ ਤੁਹਾਡੇ ਮੂਹਰੇ ਇੱਕੋ ਰਿਕੁਐਸਟ ਕਰਦੀ ਹਾਂ ਆਪਣੀਆਂ ਭੈਣਾਂ ਮੂਹਰੇ, ਪਲੀਜ਼ ਆਪਣਾ ਗੁਣ ਹੈ ਜਿਹੜਾ ਉਹ ਕਦੇ ਵੀ ਲੁਕੋ ਕੇ ਨਾ ਰੱਖੋ, ਆਪਣਾ ਗੁਣ ਸਾਹਮਣੇ ਲੈ ਕੇ ਆਓ, ਠੀਕ ਆ। ਜੇ ਤੁਸੀਂ ਮੇਰੇ ਕੋਲ ਆਨਲਾਈਨ ਕਲਾਸਾਂ ਵੀ ਲਾਈਆਂ ਨੇ, ਆਫਲਾਈਨ ਵੀ ਲਾਈਆਂ ਨੇ, ਹੁਣ ਮੇਰੀਆਂ ਭੈਣਾਂ ਇੱਦਾਂ ਦੀਆਂ ਨੇ ਜਿਹੜੀਆਂ ਬੁਟੀਕਾਂ ਵਾਲੀਆਂ ਵੀ ਨੇ, ਉਹ ਵੀ ਮੇਰੇ ਕੋਲ ਆਨਲਾਈਨ ਕਲਾਸਾਂ ਲਾ ਰਹੀਆਂ ਨੇ, ਠੀਕ ਹੈ। ਇਹ ਚੀਜ਼ ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਮੇਰੇ ਕੋਲ ਕਲਾਸਾਂ ਲਾ ਰਹੀਆਂ ਨੇ, ਮੈਂ ਇਹ ਗੱਲ ਕਹਿੰਦੀ ਆ ਵੀ ਚਲੋ ਉਹਨਾਂ ਨੂੰ ਹੋ ਸਕਦਾ ਕੋਈ ਡਾਊਟ ਹੁੰਦਾ, ਉਹਨਾਂ ਦਾ ਕਲੀਅਰ ਹੁੰਦਾ, ਹਨਾ। ਤੇ ਚਲੋ ਮੈਂ ਨਹੀਂ ਕਹਿੰਦੀ ਹੈਗੀ ਵੀ ਮੈਂ ਬਹੁਤ ਵੱਡੀ ਟੇਲਰ ਆ, ਹਨਾ, ਬਹੁਤ ਵੱਡੀ ਬੁਟੀਕ ਵਾਲੀ ਆ, ਪਰ ਮੈਂ ਇੱਕ ਗੱਲ ਜ਼ਰੂਰ ਕਹਿੰਦੀ ਆ, ਮੈਂ ਆਪਣੀਆਂ ਭੈਣਾਂ ਦੇ ਨਾਲ ਆ ਤੇ ਜਦੋਂ ਤੱਕ ਮੇਰੀਆਂ ਭੈਣਾਂ ਮੇਰੇ ਤੋਂ ਸਪੋਰਟ ਮੰਗਦੀਆਂ ਨੇ ਉਦੋਂ ਤੱਕ ਮੈਂ ਦਵਾਂਗੀ। ਹੋ ਸਕਦਾ ਤੁਹਾਡੇ ਤੋਂ ਵੀ ਮੈਨੂੰ ਕੁਝ ਸਿੱਖਣ ਨੂੰ ਮਿਲ ਜਾਵੇ, ਹਨਾ, ਕਿਉਂਕਿ ਇਹ ਚੀਜ਼ ਨਹੀਂ ਹੁੰਦੀ ਹੈਗੀ ਵੀ ਹਰ ਇੱਕ ਚੀਜ਼ ਬੰਦਾ ਢਿੱਡ 'ਚ ਨਹੀਂ ਸਿੱਖ ਕੇ ਆਉਂਦਾ, ਆਪਾਂ ਨੂੰ ਦੁਨੀਆਦਾਰੀ 'ਚ ਆ ਕੇ ਹੀ ਪਤਾ ਲੱਗਦਾ ਵੀ ਹਾਂ ਆਪਾਂ ਨੇ ਕਿੱਥੋਂ ਕੀ ਕੰਮ ਕਿੱਥੋਂ ਚੱਕਣਾ, ਠੀਕ ਆ। ਇਹ ਚੀਜ਼ ਹੋ ਜਾਂਦੀ ਆ। ਤੇ ਬਾਕੀ ਜਿਹੜੀ ਸੋਸ਼ਲ ਮੀਡੀਆ ਦੀ ਤਾਕਤ ਆ ਉਹ ਤੁਸੀਂ ਦੇਖ ਚੁੱਕੇ ਆ, ਕਿਉਂਕਿ ਆਪਾਂ ਛੇ ਕੁ ਮਹੀਨਿਆਂ ਤੋਂ ਸਿਰਫ ਵੀਡੀਓ ਪਾਉਣੀ ਸ਼ੁਰੂ ਕੀਤੀ ਸੀਗੀ ਤੇ ਹੁਣ ਤੁਸੀਂ ਦੇਖ ਲਓ ਵੀ ਆਪਣੇ ਏਰੀਏ 'ਚ ਵੀ ਕਾਫੀ ਜ਼ਿਆਦਾ ਵੀਡੀਓਜ਼ ਪੈਣ ਲੱਗ ਗਈਆਂ ਤੇ ਕਾਫੀ ਜ਼ਿਆਦਾ ਲੇਡੀਜ਼ ਨੇ ਜਿਹੜੀਆਂ ਸਿੱਖ ਕੇ, ਮਤਲਬ ਦੇਖ ਕੇ ਵੀ ਹਾਂ ਵੀ ਇਹ ਕਿੱਦਾਂ ਵੀਡੀਓ ਬਣਾ ਰਹੇ ਨੇ, ਉੱਦਾਂ ਦੇਖ ਕੇ ਵੀਡੀਓ ਵੀ ਪਾ ਰਹੇ ਨੇ, ਹਨਾ। ਤੇ ਮੈਂ ਤੁਹਾਨੂੰ ਵੀ ਸਾਰੀਆਂ ਨੂੰ ਇੱਕੋ ਰਿਕੁਐਸਟ ਕਰਦੀ ਹਾਂ ਵੀ ਆਪਣੇ ਆਪ ਨੂੰ ਆਪਣੇ ਆਪ ਨੂੰ ਖੜ੍ਹੇ ਕਰੋ, ਆਪਣੇ ਆਪ ਨੂੰ, ਆਪਣੇ ਗੁਣ ਨੂੰ ਜਿਹੜਾ ਉਹ ਅੱਗੇ ਲੈ ਕੇ ਆਓ, ਠੀਕ ਆ। ਤੇ ਬਾਕੀ ਜੇ ਤੁਹਾਨੂੰ ਕਿਸੇ ਵੀ ਹੈਲਪ ਦੀ ਲੋੜ ਹੋਈ ਸੋਸ਼ਲ ਮੀਡੀਆ ਦੇ ਥਰੂ ਕੁਛ ਵੀ, ਜਾਂ ਤੁਸੀਂ ਕੁਛ ਵੀ ਕਰਨਾ ਚਾਹੁੰਦੇ ਆ, ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਆ। ਤੇ ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।